ਇਸ ਟਾਈਮ ਅਗਰ ਆਪਾਂ ਗੱਲ ਕਰੀਏ, ਜਿਹੜੇ ਮੁੱਦੇ ਰਾਤੋਂ ਰਾਤ ਬਦਲ ਜਾਂਦੇ ਆ, ਜਿਵੇਂ ਰਾਤੋਂ ਰਾਤ ਬਾਰਿਸ਼ ਗੜੇਮਾਰੀ ਪਈ ਤੇ ਕਿਸਾਨਾਂ ਦੀਆਂ ਜਿਹੜੀਆਂ ਨੇ ਚਿੰਤਾਵਾਂ ਵੱਧ ਗਈਆਂ, ਫਸਲਾਂ ਦਾ ਜਿਹੜਾ ਬਹੁਤ ਸਾਰਾ ਜਿਹੜੀਆਂ ਹੱਸਦੀਆਂ ਖੇਡਦੀਆਂ ਨਜ਼ਰ ਆ ਰਹੀਆਂ ਸੀ, ਅੱਛਾ ਝਾੜ ਨਜ਼ਰ ਆ ਰਿਹਾ ਸੀ, ਉਹ ਗਿਰ ਗਈਆਂ ਤੇ ਕਿਸਾਨਾਂ ਦੇ ਮੁੱਦੇ ਜਿਹੜੇ ਆ ਨਾਲ ਦੀ ਨਾਲ ਇੱਕਦਮ ਕਨਵਰਟ ਹੋ ਗਏ ਵੀ ਸਾਨੂੰ ਇਹਨਾਂ ਫਸਲਾਂ ਦਾ ਮੁਆਵਜ਼ਾ ਕੀ ਮਿਲੇਗਾ ਔਰ ਕਦੋਂ ਮਿਲੇਗਾ ਔਰ ਕਿੰਨਾ ਮਿਲੇਗਾ। ਇਸੇ ਤਰ੍ਹਾਂ ਅੱਜ ਜਿਹੜਾ ਸਾਡਾ ਫਸਟ ਟਾਈਮ ਵੋਟਰ ਹੈ, ਉਹ ਇਹ ਸੋਚ ਰਿਹਾ ਹੈ ਕਿ ਮੈਂ ਵੋਟ ਕਿਹਨੂੰ ਪਾਵਾਂ, ਕਿਹਦੇ ਤੋਂ ਪ੍ਰਭਾਵਿਤ ਆ ਉਹ। ਸਾਡਾ ਜਿਹੜਾ ਇੱਕ ਵੋਟਰ ਹੈ ਵੀ ਲਾਸਟ ਟਾਈਮ ਵੋਟਰ ਜਿਹਨੂੰ ਅਸੀਂ ਕਹਿ ਸਕਦੇ ਹਾਂ, 80 ਸਾਲ ਤੋਂ ਉੱਪਰ ਦਾ, ਲਾਸਟ ਟਾਈਮ ਨਹੀਂ, ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ, ਉਹ ਇਹ ਸੋਚ ਰਹੇ ਨੇ ਕਿ ਮੈਂ ਇੰਨੇ ਸਾਲਾਂ ਤੋਂ ਇੱਕ ਪਾਰਟੀ ਦੇ ਨਾਲ ਜੁੜਿਆ ਹੋਇਆ ਹਾਂ, ਉਸ ਪਾਰਟੀ ਦੀ ਵਿਚਾਰਧਾਰਾ ਦੇ ਵਿੱਚ ਜਿਨ੍ਹਾਂ ਲੋਕਾਂ ਤੋਂ ਉਮੀਦਾਂ ਸੀ ਉਹ ਲੋਕ ਕਿਤੇ ਕੋਈ ਉਮੀਦਾਂ ਤੋਂ ਪੂਰੇ ਉਤਰ ਰਹੇ ਨੇ ਕਿ ਨਹੀਂ ਉਤਰ ਰਹੇ, ਉਹ ਇਸ ਤਰ੍ਹਾਂ ਦੀ ਚੀਜ਼ਾਂ ਸੋਚ ਰਿਹਾ। ਹੁਣ ਇਹਨਾਂ ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨੇ ਇਹ ਦੱਸਿਆ ਵੀ ਕੌਣ ਵੋਟਰ ਕਿਉਂ ਤੁਹਾਨੂੰ ਵੋਟ ਪਾਵੇ। ਤੁਸੀਂ ਆਪਣਾ ਆਪਣਾ ਮੁੱਦਾ ਕਲੀਅਰ ਕਰੋ ਵੀ ਇਹ ਸਾਡੀ ਕੁਆਲਿਟੀ ਹੈ, ਇੰਨੇ ਸਾਲਾਂ ਤੋਂ ਅਸੀਂ ਦੇਸ਼ ਨੂੰ, ਸਮਾਜ ਨੂੰ ਆਹ ਚੀਜ਼ ਦਿੱਤੀ ਹੈ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਚੀਜ਼ ਦਿਆਂਗੇ, ਇਸ ਕਰਕੇ ਸਾਨੂੰ ਵੋਟ ਪਾਈ ਜਾਵੇ। ਸਾਰੀਆਂ ਪਾਰਟੀਆਂ ਦਾ ਜਿਹੜਾ ਹੈ ਇਹ ਆਧਾਰ ਬਣਦਾ। ਬਾਕੀ ਦੀ ਗੱਲ ਇਹ ਹੈ ਵੀ ਆਪਣੀ ਗੱਲ ਆਪਾਂ ਇਹ ਕਹਿੰਦੇ ਵੀ ਦੇਸ਼ ਦਾ ਇਲੈਕਸ਼ਨ ਹੈ, ਸੈਂਟਰ ਦਾ ਇਲੈਕਸ਼ਨ ਹੈ, ਕੇਂਦਰ ਦਾ ਇਲੈਕਸ਼ਨ ਹੈ, ਇਹਦੇ ਵਿੱਚ ਦੇਸ਼ ਦਾ ਜਿਹੜਾ ਹੈ ਮੁੱਦਾ ਮੁੱਖ ਹੋਣਾ ਚਾਹੀਦਾ ਹੈ। ਇਹਦੇ ਵਿੱਚ ਇਹ ਦੇਖਣਾ ਚਾਹੀਦਾ ਕਿ ਦੇਸ਼ ਕਿੰਨਾ ਹੱਥਾਂ ਦੇ ਵਿੱਚ ਸੁਰੱਖਿਅਤ ਹੈ, ਇਹਦੇ 'ਚ ਇਹ ਦੇਖਣਾ ਚਾਹੀਦਾ ਦੇਸ਼ ਦੇ ਵਿੱਚ ਅਸਥਿਰਤਾ ਤਾਂ ਨਹੀਂ ਆ ਰਹੀ, ਇਹਦੇ ਵਿੱਚ ਇਹ ਦੇਖਣਾ ਚਾਹੀਦਾ ਕਿ ਆਸ-ਪਾਸ ਦੇ ਸਾਡੇ ਜਿਹੜੇ ਦੇਸ਼ ਹੈ ਉਹਨਾਂ ਨਾਲ ਸਾਡੇ ਸੰਬੰਧ ਕੈਸੇ ਹੈ, ਔਰ ਦੇਸ਼ ਦੀ ਜੋ ਸੈਂਟਰ ਗਵਰਨਮੈਂਟ ਹੈ ਉਹ ਸਟੇਟਸ ਨੂੰ ਕਿਤੇ ਕੋਈ ਪਾਰਸ਼ੈਲਿਟੀ ਦੇ ਨਾਲ ਤਾਂ ਨਹੀਂ ਡਿਸਟ੍ਰੀਬਿਊਸ਼ਨ ਦੇ ਰਹੀ, ਕਿੰਨਾ ਕੁ ਪਿਛਲੀਆਂ ਗਵਰਨਮੈਂਟਾਂ ਨੇ ਦਿੱਤਾ, ਕਿੰਨਾ ਕੁ ਆਹ ਗਵਰਨਮੈਂਟ ਦੇ ਰਹੀ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਤੁਲਨਾ ਕਰਕੇ ਜਿਹੜਾ ਹੈ ਵੋਟਰ ਨੂੰ ਇਹ ਡਿਸਾਈਡ ਕਰਨਾ ਚਾਹੀਦਾ ਹੈ ਕਿ ਉਹ ਵੋਟ ਕਿਹੜੀ ਪਾਰਟੀ ਨੂੰ ਪਾਵੇ, ਕਿਹੜੀ ਪਾਰਟੀ ਰਾਸ਼ਟਰੀ ਪਾਰਟੀ ਹੈ, ਕਿਹੜੀ ਪਾਰਟੀ ਪ੍ਰਦੇਸ਼ਿਕ ਪਾਰਟੀ ਹੈ ਔਰ ਕਿਹੜੀ ਪਾਰਟੀ ਤੋਂ ਉਮੀਦਾਂ ਅੱਗੇ ਜਾ ਕੇ ਕੀਤੀ ਜਾਵੇ।
ਬਿਲਕੁਲ। ਗੱਲ ਹੈ।
ਕੁਛ ਇੱਕ ਪੁਆਇੰਟ ਮੈਂ ਚੱਕਾਂਗਾ, ਤੁਸੀਂ ਉਹਨਾਂ ਤੇ ਗੌਰ ਕਰਨਾ, ਸਾਰੇ ਮੇਰੇ ਸਾਥੀ ਪੈਨਲਿਸਟ ਵੀ ਗੌਰ ਕਰਨਗੇ। ਅੱਜ ਅਗਰ ਤੁਸੀਂ ਮਰਸੀਡੀਜ਼ ਕਾਰ ਲੈਣੀ ਹੋਵੇ ਕਰੋੜ ਰੁਪਏ ਦੀ, ਤੇ ਉਹ ਕਰੋੜ ਰੁਪਏ ਦੀ ਕਾਰ ਦੇ ਉੱਤੇ ਤੁਹਾਨੂੰ 8% ਤੇ ਲੋਨ ਮਿਲ ਜਾਂਦਾ ਹੈ। ਅਗਰ ਤੁਸੀਂ ਕਾਰ ਲੈਣੀ ਹੋਵੇ 20 ਲੱਖ ਦੀ ਤੇ ਤੁਹਾਨੂੰ 9% ਤੇ ਲੋਨ ਮਿਲ ਜਾਂਦਾ ਹੈ। ਅਗਰ ਤੁਸੀਂ ਐਜੂਕੇਸ਼ਨ ਲੈਣੀ ਹੋਵੇ ਤੇ ਐਜੂਕੇਸ਼ਨ ਦਾ ਲੋਨ ਜਿਹੜਾ ਫ੍ਰੀ ਹੋਣਾ ਚਾਹੀਦਾ ਹੈ, ਉਹ ਲੋਨ ਲੈਣ ਵਾਸਤੇ ਤੁਹਾਨੂੰ 11 ਤੋਂ 12% ਬੈਂਕ ਨੂੰ ਦੇਣਾ ਪੈਂਦਾ ਹੈ। ਅਗਰ ਤੁਸੀਂ ਬਾਹਰ ਪੜ੍ਹਨ ਵਾਸਤੇ ਜਾਣਾ ਹੋਵੇ, ਸੇਮ ਐਵੇਂ ਹੀ ਹੈ। ਐਵੇਂ ਤੁਸੀਂ ਕ੍ਰਿਸ਼ੀ ਵਾਸਤੇ ਲੋਨ ਲੈਣਾ ਹੋਵੇ, ਉਹ ਤੁਹਾਡੇ ਵਾਸਤੇ ਜਿਹੜਾ ਹੈ ਉਹ ਵੀ ਲੋਨ ਦੀ ਵਿਆਜ ਦਰ ਜਿਹੜੀ ਹੈ ਉਹ ਕੋਈ ਸਟੇਬਲ ਉਹ ਨਹੀਂ ਹੈਗੀ ਵੀ ਜਿਹੜਾ ਇੱਕ ਫਾਰਮਰ ਦੀ ਉਹਦੇ ਵਿੱਚ ਆਉਂਦਾ ਹੋਵੇ। ਇਸੇ ਤਰ੍ਹਾਂ ਅਗਰ ਤੁਸੀਂ ਘਰ ਬਣਾਉਣ ਵਾਸਤੇ ਲੋਨ ਲੈਣਾ ਹੋਵੇ, ਉਹਦੇ ਵਾਸਤੇ ਵੀ ਹੈ। ਔਰ ਇਸੇ ਤਰ੍ਹਾਂ ਅਗਰ ਤੁਹਾਨੂੰ ਕੋਈ ਵੱਡੇ ਆਪਰੇਸ਼ਨ ਦੀ ਕਦੇ ਲੋੜ ਪੈ ਜਾਂਦੀ ਹੈ, ਤੁਹਾਡੇ ਕੋਲ ਇੰਸ਼ੋਰੈਂਸ ਕਾਰਡ ਨਹੀਂ ਹੈ, ਤੇ ਉਹਦੇ ਵਿੱਚ ਵੀ ਲੋਨ ਮਿਲਦਾ ਹੈ ਔਰ ਉਹਦੇ ਵਿੱਚ ਲੋਨ ਉਹਦੇ ਬੱਚੇ ਚੁਕਾਉਂਦੇ ਆ, ਉਹਦੇ ਵਾਸਤੇ ਵੀ ਵਿਆਜ ਜਿਹੜੀ ਹੈ 12 ਤੋਂ 15% ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਹੁਣ ਇਹਦੇ 'ਚ ਦੇਖਣਾ ਇਹ ਚਾਹੀਦਾ ਹੈ ਕਿ ਕਿਹੜੀਆਂ ਸੰਸਥਾਵਾਂ, ਕਿਹੜੀਆਂ ਪਾਰਟੀਆਂ ਇਹਨਾਂ ਚੀਜ਼ਾਂ ਦੇ ਉੱਪਰ, ਜਿਵੇਂ ਅੱਜ ਰਾਜਨਾਥ ਜੀ ਦੀ ਲੀਡਰਸ਼ਿਪ ਦੇ ਵਿੱਚ ਬੀਜੇਪੀ ਨੇ ਇੱਕ ਕਮੇਟੀ ਬਣਾਤੀ ਜਿਹੜੀ ਮੈਨੀਫੈਸਟੋ ਤਿਆਰ ਕਰੇਗੀ।
ਔਰ ਉਹ ਮੈਨੀਫੈਸਟੋ ਦੇ ਉੱਪਰ ਕੰਮ ਉਹਨਾਂ ਨੇ ਸ਼ੁਰੂ ਕਰ ਦਿੱਤਾ। ਉਹ ਆਪਦਾ ਮੈਨੀਫੈਸਟੋ ਲੈ ਕੇ ਆਉਣਗੇ, ਉਹ ਘੋਸ਼ਣਾ ਕਰਨਗੇ। ਸਾਡੇ ਸਟੂਡੈਂਟਸ ਨੂੰ, ਸਾਡੇ ਸੀਨੀਅਰ ਸਿਟੀਜ਼ਨ ਨੂੰ, ਸਾਡੇ ਸ਼ਹਿਰੀਆਂ ਨੂੰ, ਸਾਡੇ ਕਿਸਾਨਾਂ ਨੂੰ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਕਿ ਜੋ ਅੰਨਦਾਤਾ ਅੰਨ ਪੈਦਾ ਕਰਕੇ ਦਿੰਦਾ ਹੈ ਔਰ ਉਸ ਬੰਦੇ ਨੂੰ ਇੰਟਰਸਟ ਪੇ ਕਰਨਾ ਪੈਂਦਾ, ਔਰ ਇੰਟਰਸਟ ਦੇ ਵਿੱਚ ਹੀ ਉਹ ਵਿਚਾਰਾ ਕਦੇ ਆਪਦੇ ਟਰੈਕਟਰ ਕੁੜਕ ਕਰਾਉਂਦਾ, ਕਦੇ ਆਪਦੀਆਂ ਜ਼ਮੀਨਾਂ ਕੁੜਕ ਕਰਾਉਂਦਾ, ਔਰ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹ ਸਾਨੂੰ ਬੈਨੀਫਿਟ ਮਿਲਦਾ ਹੈ ਕਿ ਨਹੀਂ ਮਿਲਦਾ। ਇੱਕ ਸਟੂਡੈਂਟ ਹੈ ਜਿਹੜਾ ਗਰੀਬ ਪਰਿਵਾਰ ਦਾ, ਪੜ੍ਹਨ ਵਾਸਤੇ ਪੈਸਾ ਲੈਂਦਾ ਹੈ ਸਰਕਾਰ ਕੋਲੋਂ, ਉਹ ਵਿਆਜ ਫ੍ਰੀ ਹੋਣਾ ਚਾਹੀਦਾ ਹੈ ਜਾਂ ਐਜੂਕੇਸ਼ਨ ਫ੍ਰੀ ਹੋਣੀ ਚਾਹੀਦੀ ਹੈ। ਇਹ ਕੌਣ, ਕਿਹੜੀ ਪਾਰਟੀ ਦਿੰਦੀ ਹੈ? ਇਸੇ ਤਰ੍ਹਾਂ ਹੀ ਇਲਾਜ ਵਾਸਤੇ ਜਿਵੇਂ ਸਵਾਸਥ ਸੁਵਿਧਾ ਦੀ ਗੱਲ ਹੈ, ਉਹਦੇ ਵਾਸਤੇ ਕੌਣ, ਕਿਹੜੀ ਪਾਰਟੀ ਕੀ ਕਰਦੀ ਹੈ? ਇਹ ਸਾਰੀਆਂ ਚੀਜ਼ਾਂ ਉੱਪਰ ਵਿਚਾਰ ਹੋਣਾ ਚਾਹੀਦਾ ਹੈ। ਸਭ ਤੋਂ ਪਹਿਲੀ ਗੱਲ, ਜਿਹੜਾ ਸਾਡਾ 25% ਜਿਹੜਾ ਹੈ ਯੂਥ ਵੋਟਰ ਹੈ, ਜਿਹੜਾ 35 ਸਾਲ ਤੋਂ ਘੱਟ ਦਾ ਹੈ, ਅੱਜ ਉਹਦੀ ਜਿਹੜਾ ਦ੍ਰਿਸ਼ਟੀਕੋਣ ਹੈ ਨਾ, ਉਹਦਾ ਦ੍ਰਿਸ਼ਟੀਕੋਣ ਬੜਾ, ਅੱਜ ਤੁਸੀਂ ਉਸ ਬੱਚੇ ਨਾਲ ਗੱਲ ਕਰਕੇ ਦੇਖ ਲਓ, ਉਹ ਬੱਚਾ ਤੁਹਾਨੂੰ ਇਹ ਨਹੀਂ ਦੱਸੇਗਾ ਮੈਂ ਵੋਟ ਕਿਹਨੂੰ ਪਾਵਾਂਗਾ, ਲੇਕਿਨ ਉਹ ਵੋਟ ਜਿਹੜੀ ਹੋਏਗੀ ਧਮਾਕਾ ਕੁਨ ਵੋਟ ਹੋਏਗੀ, ਉਹ ਕਿਸ ਪਾਰਟੀ ਨੂੰ ਜਾਏਗੀ, ਇਹ ਤੁਹਾਨੂੰ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਸੋ ਦੂਸਰੇ ਪਾਸੋਂ ਜਿਹੜਾ ਜਿਵੇਂ ਗੱਲ ਕੀਤੀ ਜਾ ਰਹੀ ਹੈ ਏਜੰਸੀ ਦਾ ਪ੍ਰਯੋਗ ਜਾਂ ਦੁਰਉਪਯੋਗ, ਇੱਕ ਪਾਰਟੀ ਕਹਿੰਦੀ ਹੈ ਵੀ ਅਸੀਂ ਏਜੰਸੀ ਨੂੰ ਇੰਡੀਪੈਂਡੈਂਟ ਛੱਡਿਆ, ਦੂਜੀ ਪਾਰਟੀ ਕਹਿੰਦੀ ਹੈ ਅਸੀਂ ਸਾਡੇ ਉੱਪਰ ਇਹਦਾ ਦੁਰਉਪਯੋਗ ਹੋ ਰਿਹਾ ਹੈ। ਕਿਤੇ ਨਾ ਕਿਤੇ ਲੱਗਦਾ ਹੈ ਕਿ ਦੁਰਉਪਯੋਗ ਹੋ ਰਿਹਾ ਹੈ। ਮੇਰੇ ਵਿਚਾਰਧਾਰਾ ਨਾਲ ਤੁਸੀਂ ਦੇਖੋ, ਮੈਂ ਆਪਦੀ ਗੱਲ ਕਰਦਾ, ਕਿਤੇ ਨਾ ਕਿਤੇ ਲੱਗਦਾ ਹੈ ਕਿ ਦੁਰਉਪਯੋਗ ਹੋ ਰਿਹਾ ਹੈ। ਕਿਉਂ ਹੋ ਰਿਹਾ? ਉਹਦੇ ਵਾਸਤੇ ਹੈ ਵੀ ਜਿਹੜੀ ਪਾਰਟੀ ਦੇ ਨਾਲ ਵੀ ਇਸ ਤਰ੍ਹਾਂ ਦੀ ਘਟਨਾ ਹੋ ਰਹੀ ਹੈ, ਉਹ ਪਾਰਟੀ ਕਿਸੇ ਵੀ ਹੱਦ ਤੱਕ ਜਿਹੜੀ ਹੈ ਉਹ ਇੱਕ ਵਿਰੋਧ ਦੀ ਕਿਸੇ ਵੀ ਸੀਮਾ ਨੂੰ ਪਾਰ ਕਰਨ ਨੂੰ ਤਿਆਰ ਹੈ। ਇਸ ਕਰਕੇ ਉਹਨੂੰ ਦਬਾਉਣ ਵਾਸਤੇ ਇਹਨਾਂ ਚੀਜ਼ਾਂ ਦਾ ਪ੍ਰਯੋਗ ਜਾਂ ਦੁਰਉਪਯੋਗ ਹੁੰਦਾ ਹੈ। ਸੋ ਇਹੋ ਜਿਹੀਆਂ ਚੀਜ਼ਾਂ ਬਣੀਆਂ ਰਹਿਣ, ਕਾਨੂੰਨ ਦੀਆਂ ਵਿਵਸਥਾ ਬਣੀਆਂ ਰਹਿਣ, ਦੇਸ਼ ਦੇ ਨਾਗਰਿਕਾਂ ਦਾ ਕਾਨੂੰਨ ਦੇ ਵਿੱਚ ਵਿਸ਼ਵਾਸ ਬਰਕਰਾਰ ਰਹੇ, ਕਿਹੜੀ ਪਾਰਟੀ ਕਰ ਸਕਦੀ ਹੈ, ਇਹ ਸਾਰਾ ਕੁਝ ਸੋਚਦੇ ਹੋਏ ਸਾਡੇ ਵੋਟਰਾਂ ਨੂੰ ਜਿਹੜੀ ਹੈ ਉਹ ਵੋਟ ਕਰਨੀ ਚਾਹੀਦੀ ਹੈ। ਪਾਰਟੀ ਚਾਹੇ ਕੋਈ ਵੀ ਹੋਵੇ, ਦੇਸ਼ ਸਭ ਤੋਂ ਪਹਿਲਾਂ ਹੈ, ਵਿਚਾਰ ਸਭ ਤੋਂ ਪਹਿਲਾਂ ਹੈ, ਇਮਾਨਦਾਰੀ ਸਭ ਤੋਂ ਪਹਿਲਾਂ।